ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਗੰਨੇ ਦਾ ਬਕਾਇਆ ਇਕਾਹਠ ਰੁਪਏ ਤੁਰੰਤ ਜਾਰੀ ਨਾ ਕੀਤਾ ਤਾਂ ਜ਼ਿਮਨੀ ਚੋਣ ਤਰਨਤਾਰਨ 'ਚ ਕਰਾਂਗੇ ਵਿਰੋਧ। ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਹਰਚੋਵਾਲ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਤਰਨਤਾਰਨ ਹੋਣ ਵਾਲੀ ਜ਼ਿਮਨੀ ਚੋਣ 'ਚ ਸਰਕਾਰ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲ ਦੇ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਔਲਖ ਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਕੇ ਕਿਸਾਨਾਂ ਨੂੰ ਗੁੰਮਰਾਹ ਕਰਦੀ ਹੈ ਅਤੇ ਵੱਡੇ ਵੱਡੇ ਵਾਅਦੇ ਕਰਕੇ ਵਾਅਦੇ ਕਰਕੇ ਵਾਅਦਾ ਖਿਲਾਫੀ ਕਰਦੀ ਹੈ ਅਤੇ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਅੰਦਰ ਸਰਕਾਰ ਨਾਲ ਬਹੁਤ ਮੀਟਿੰਗਾਂ ਹੋ ਚੁੱਕੀਆਂ ਹਨ, ਪਰ ਮੀਟਿੰਗਾਂ ਵਿੱਚ ਉਹਨਾਂ ਨੂੰ ਸਿਰਫ ਵਾਅਦੇ ਹੀ ਮਿਲੇ ਹਨ। ਉਹਨਾਂ ਨੇ ਕਿਹਾ ਕਿ ਅਜੇ ਤੱਕ ਕਿਸਾਨਾਂ ਨੂੰ ਪਿਛਲੇ ਸਾਲ ਦੇ ਗੰਨੇ ਦੀ ਫਸਲ ਦੇ ਇਕਾਹਠ ਰੁਪਏ ਜਾਰੀ ਨਹੀਂ ਕੀਤੀ ਗਏ ਅਤੇ ਨਵੇਂ ਸੀਜ਼ਨ ਲਈ ਗੰਨੇ ਦੀ ਫਸਲ ਤਿਆਰ ਖੜੀ ਹੈ। ਇਸ ਮੌਕੇ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਬਿੰਗ ਬੋਪਾਰਾਏ ਅਤੇ ਕਸ਼ਮੀਰ ਸਿੰਘ ਤੁਗਲਵਾਲ ਨੇ ਕਿਹਾ ਕਿ ਗੰਨੇ ਦੇ ਛਿਆਹਠ ਰੁਪਏ ਤੁਰੰਤ ਜਾਰੀ ਕੀਤੀ ਜਾਣ ਅਤੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਗੰਨੇ ਦਾ ਰੇਟ ਚਾਰ ਸੌ ਪੰਦਰਾਂ ਕੀਤਾ ਗਿਆ ਹੈ ਅਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਗੰਨੇ ਦਾ ਰੇਟ ਚਾਰ ਸੌ ਪੰਜਾਹ ਕੀਤਾ ਜਾਵੇ। ਇਸ ਮੌਕੇ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਖਜ਼ਾਨਚੀ ਸਰਪੰਚ ਬਲਕਾਰ ਸਿੰਘ ਫੁੱਲੜਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜੇਕਰ ਦੋ ਦਿਨ ਤੱਕ ਗੰਨੇ ਦਾ ਛਿਆਹਠ ਰੁਪਏ ਬਕਾਇਆ ਰਾਸ਼ੀ ਜਾਰੀ ਨਾ ਕੀਤਾ ਅਤੇ ਮਿੱਲਾਂ ਦੇ ਚੱਲਣ ਦੀ ਤਰੀਕ ਦਾ ਐਲਾਨ ਨਾ ਕੀਤਾ ਅਤੇ ਗੰਨੇ ਦੇ ਰੇਟ 'ਚ ਵਾਧਾ ਨਾ ਕੀਤਾ ਤਾਂ ਤਰਨਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ ਖਜ਼ਾਨਚੀ ਹਾਂ।
ਜਿਹੜਾ ਗੰਨੇ ਦਾ ਮਸਲਾ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਗੰਨੇ ਦੇ ਮਸਲੇ ਦੀ ਗੱਲ ਇਹ ਆ ਵੀ ਮਿੱਲਾਂ ਤਕਰੀਬਨ ਮਾਰਚ ਲਾਸਟ, ਅਪ੍ਰੈਲ ਸ਼ੁਰੂ ਦੀਆਂ ਬੰਦ ਹੋਈਆਂ ਵਾ। ਜਿਹੜਾ ਪ੍ਰਾਈਵੇਟ ਮਿੱਲਾਂ ਦੇ ਸਾਡਾ ਗੰਨਾ ਗਿਆ ਵਾ ਤੇ ਉਹ ਸਾਰੇ ਦੇ ਸਾਰੇ ਤਿੰਨ ਸੌ ਤੇ ਚਾਲੀ ਰੁਪਈਏ ਨਾਲ ਪੈਸੇ ਆ ਗਏ ਆ। ਇਕਾਹਠ ਰੁਪਈਏ ਸਾਡਾ ਬਕਾਇਆ ਰਹਿੰਦਾ ਸਰਕਾਰ ਵੱਲ, ਉਹ ਸਰਕਾਰ ਨੇ ਹਜੇ ਤੱਕ ਨਹੀਂ ਦਿੱਤਾ ਨਹੀਂ। ਵੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਪਿੰਡ ਤੋਂ ਮੌਜੂਦਾ ਸਰਪੰਚ ਵੀ ਹਾਂ, ਬਲਕਾਰ ਸਿੰਘ ਮੇਰਾ ਨਾਮ ਆ। ਸਾਡਾ ਜਿਹੜਾ ਪਿੰਡ ਵਾ ਸਮੁੱਚਾ ਹੀ ਹੜ੍ਹ ਦੀ ਮਾਰ ਹੇਠ ਐਰਕਾਂ ਆਇਆ। ਆਪਾਂ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਆ। ਸਾਡੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਸਰਕਾਰ ਨੇ ਕੋਈ ਸਾਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ। ਸਾਡਾ ਦਰਿਆਈ ਇਲਾਕਾ ਹੋਣ ਕਰਕੇ ਥੋੜ੍ਹਾ ਆਪਾਂ ਗੰਨਾ ਵੀ ਜ਼ਿਆਦਾ ਲਾਉਂਦੇ ਆ ਵੀ ਸਾਡਾ ਝੋਨਾ ਦਾ ਝੋਨੇ ਦਾ ਨੁਕਸਾਨ ਹੁੰਦਾ ਵਾ। ਝੋਨਾ ਵੀ ਜਿਹੜਾ ਥੋੜ੍ਹਾ ਥੋੜ੍ਹਾ ਲਾਇਆ ਉਹ ਮਰ ਗਿਆ ਤੇ ਗੰਨਾ ਵੀ ਤਕਰੀਬਨ ਸਾਡਾ ਤਕਰੀਬਨ ਵੀਹ ਚੋਂ ਪੱਚੀ ਪਰਸੈਂਟ ਪੈਲੀਆਂ 'ਚ ਖਲੋਤਾ, ਬਾਕੀ ਖਤਮ ਹੋ ਗਿਆ। ਆਪਾਂ ਇਹ ਚਾਹੁੰਦੇ ਸੀ ਵੀ ਇੱਕ ਤੇ ਸਾਡੇ ਗੰਨੇ ਦੇ ਪੈਸੇ ਜਿਹੜੇ ਇਕਾਹਠ ਰੁਪਈਏ ਬਕਾਇਆ ਰਾਸ਼ੀ ਸਾਡੇ ਪਿਛਲੇ ਸਾਲ ਦੇ ਆ, ਸਰਕਾਰ ਨੂੰ ਉਹ ਦੇ ਦਿੰਦੀ ਤੇ ਸਾਡੀ ਕੋਈ ਬਾਂਹ ਫੜੀ ਜਾਂਦੀ। ਦੂਜਾ ਸਾਡੀ ਆਉਣ ਵਾਲੇ ਸਮੇਂ ਦੀ ਜਿਹੜੀ ਮੰਗ ਵਾ ਜੀ, ਸਾਡੀ ਮਿੱਲ ਜਲਦੀ ਤੋਂ ਜਲਦੀ ਚੱਲਣੀ ਚਾਹੀਦੀ ਆ ਤੇ ਗੰਨੇ ਦਾ ਰੇਟ ਤਕਰੀਬਨ ਸਰਕਾਰ ਨੂੰ ਵੱਧ ਤੋਂ ਵੱਧ ਦੇਵੇ ਵੀ ਸਾਡੀ ਕੋਈ ਨਾ ਕੋਈ ਬਾਂਹ ਫੜੀ ਜਾਵੇ। ਆਪਾਂ ਕਹਿੰਦੇ ਆ ਵੀ ਮਿੱਲ ਨਵੰਬਰ ਪੰਦਰਾਂ ਤੋਂ ਪਹਿਲਾਂ ਪਹਿਲਾਂ ਚੱਲੇ, ਜਿਹੜਾ ਸਾਡਾ ਵੀਹ ਪੱਚੀ ਪਰਸੈਂਟ ਤੀਹ ਪਰਸੈਂਟ ਗੰਨਾ ਜ਼ਮੀਨਾਂ 'ਚ ਖਲੋਤਾ ਹੋਣਾ ਉਹ ਆਪਾਂ ਸੁੱਟ ਕੇ ਤੇ ਕਣਕ ਬੀਜ ਸਕੀਏ। ਜੇ ਮਿੱਲਾਂ ਟਾਈਮ ਨਾਲ ਨਹੀਂ ਚੱਲਦੀਆਂ, ਪਿਛਲਾ ਬਕਾਇਆ ਸਾਨੂੰ ਨਹੀਂ ਮਤਲਬ ਮਿਲਦਾ ਤੇ ਸਾਡਾ ਤਾਂ ਬਹੁਤ ਨੁਕਸਾਨ ਆ ਜੀ। ਆਪਾਂ ਤਾਂ ਮਤਲਬ ਸਾਰਾ ਇਲਾਕਾ ਹੀ ਸਾਡਾ ਮਤਲਬ ਮਾਰ ਹੇਠ ਵਾ ਤੇ ਕਿਸਾਨ ਬਿਲਕੁਲ ਹੀ ਰੁੜਿਆ ਵਾ। ਸਰਕਾਰ ਕੋਲ ਮੰਗ ਇਹੀ ਕਰਦੇ ਆ ਵੀ ਵੱਧ ਤੋਂ ਵੱਧ ਸਾਡੇ ਕਿਸਾਨਾਂ ਦਾ ਸਰਕਾਰ ਸਾਥ ਦੇਵੇ।
ਜੇ ਦੋ ਚਾਰ ਦਿਨ ਦੇ ਵਿੱਚ ਮੰਗ ਨਾ ਪੂਰੀ ਕੀਤੀ ਗਈ ਤੇ ਉਹਦੇ ਖਿਲਾਫ ਕਿਹੜੀ ਕਾਰਵਾਈ ਜਿਹੜੀ?
ਵੇਖੋ ਜੀ, ਆਪਾਂ ਤੇ ਹਜੇ ਸਰਕਾਰ ਅੱਗੇ ਬੇਨਤੀ ਕਰਦੇ ਆ, ਜੇ ਨਹੀਂ ਸਾਡੀ ਦੋ ਚਾਰ ਦਿਨ ਦੀ ਗੱਲ ਆ, ਤਰਨਤਾਰਨ ਜ਼ਿਮਨੀ ਚੋਣ ਚੱਲਣ ਡਈ ਆ, ਜਥੇਬੰਦੀਆਂ 'ਚ ਆਪਾਂ ਕੰਮ ਕਰਦੇ ਆ, ਆਪਾਂ ਸਮੁੱਚੀਆਂ ਜਥੇਬੰਦੀਆਂ ਲੈ ਕੇ ਪ੍ਰਧਾਨ ਜੀ ਨਾਲ ਗੱਲ ਹੋਈ ਆ, ਆਪਾਂ ਤਰਨਤਾਰਨ ਇਹ ਸਰਕਾਰ ਦਾ ਵਿਰੋਧ ਕਰਾਂਗੇ ਡਟ ਕੇ। ਜੇ ਇਹਨਾਂ ਨੇ ਸਾਡੇ ਗੰਨੇ ਦੇ ਪੈਸੇ ਪਿਛਲੇ ਬਕਾਇਆ ਨਹੀਂ ਪਾਇਆ, ਮਿੱਲ ਪੰਦਰਾਂ ਨਵੰਬਰ ਤੋਂ ਨਹੀਂ ਪਹਿਲਾਂ ਚਲਾਈ ਤੇ ਜਿਹੜਾ ਆ ਗੰਨੇ ਦਾ ਰੇਟ ਨਾ ਇਹਨਾਂ ਵਧਾਇਆ, ਤੇ ਆਪਾਂ ਤਰਨਤਾਰਨ ਚੱਲ ਕੇ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਪਾਂ ਦਿੱਲੀ ਚੱਲ ਕੇ ਧਰਨਾ ਲਾ ਸਕਦੇ ਤਾਂ ਤਰਨਤਾਰਨ ਸਾਨੂੰ ਕੋਈ ਦੂਰ ਨਹੀਂਗਾ, ਸਾਨੂੰ ਘੰਟੇ ਸਵਾ ਘੰਟੇ ਦਾ ਰਾਹ ਵਾ। ਤੇ ਜਿੱਥੇ ਤਰਨਤਾਰਨ ਨੇ ਸੀਐਮ ਸਾਹਿਬ ਚਾਹੇ ਕੋਈ ਹੋਰ ਲੀਡਰ ਇਹਨਾਂ ਦੇ ਪ੍ਰਚਾਰ ਕਰਨਗੇ, ਉੱਥੇ ਇਹਨਾਂ ਦਾ ਅੱਗੇ ਅੱਗੇ ਡਟ ਕੇ ਵਿਰੋਧ ਕਰਾਂਗੇ।
ਹਾਂਜੀ, ਕੀ ਨਾਂ ਜੀ?
ਗੁਰਪ੍ਰੀਤ ਸਿੰਘ ਬੋਪਰਾ, ਜਨਰਲ ਸਕੱਤਰ, ਮਾਝਾ ਕਿਸਾਨ ਕਮੇਟੀ।
ਗੰਨੇ ਦੇ ਰੇਟ ਨੂੰ ਲੈ ਕੇ ਜਿਹੜਾ ਚੱਲ ਰਿਹਾ, ਉਹਦੇ ਬਾਰੇ?
ਗੰਨੇ ਦੇ ਰੇਟ ਅਤੇ ਪੇਮੈਂਟ ਸੰਬੰਧੀ ਜਿਹੜੀ ਅੱਜ ਅਸੀਂ ਇਕੱਤਰਤਾ ਹੋਏ ਹਾਂ, ਪਿਛਲੇ ਕਾਫੀ ਦਿਨਾਂ ਤੋਂ, ਲਗਭਗ ਚਾਰ ਪੰਜ ਮਹੀਨੇ ਤੋਂ ਅਸੀਂ ਵੱਖ-ਵੱਖ ਪੰਜਾਬ ਦੇ ਐਮਐਲਏ ਨੂੰ, ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ। ਬਾਅਦ 'ਚ ਸਾਡੇ ਜਥੇਬੰਦੀ ਉਹਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਬਟਾਲਾ ਚਾਰ ਕੁ ਦਿਨ ਧਰਨਾ ਵੀ ਲਾਇਆ ਗਿਆ ਆਪਣੀ ਜਿਹੜੇ ਇਕਾਹਠ ਰੁਪਏ ਪ੍ਰਤੀ ਕੁਇੰਟਲ ਉਸ ਨੂੰ ਲੈ ਕੇ, ਪਰ ਸਰਕਾਰ ਵੱਲੋਂ ਸਾਡੀ ਜਿਹੜੀ ਪੇਮੈਂਟ ਸੀ ਉਹਦਾ ਤੀਜਾ ਹਿੱਸਾ ਪਾਇਆ ਗਿਆ। ਹਾਲੇ ਵੀ ਸਾਡੇ ਸੱਠ ਪਰਸੈਂਟ ਜਿਹੜੇ ਪੈਸੇ ਉਹ ਸਰਕਾਰ ਵੱਲੋਂ ਲੈਣ ਵਾਲੇ ਰਹਿੰਦੇ ਆ। ਦੂਸਰੀ ਸਾਡੀ ਸਰਕਾਰ ਤੋਂ ਮੰਗ ਇਹ ਹੈ ਕਿ ਜਲਦ ਤੋਂ ਜਲਦ ਮਿੱਲਾਂ ਚਲਾਉਣ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ ਜਿਹੜਾ ਨਵਾਂ ਰੇਟ ਆ ਨਵੇਂ ਸੀਜ਼ਨ ਦਾ, ਉਹਨੂੰ ਐਲਾਨ ਕੀਤਾ ਜਾਵੇ, ਕਿਉਂਕਿ ਸਾਡੇ ਗੁਆਂਢੀ ਸਟੇਟ ਹਰਿਆਣਾ, ਜਿੱਥੇ ਉੱਥੇ ਦੀ ਸਰਕਾਰ ਨੇ ਚਾਰ ਸੌ ਪੰਦਰਾਂ ਰੁਪਏ ਜਿਹੜਾ ਗੰਨੇ ਦਾ ਰੇਟ ਕੀਤਾ, ਅਸੀਂ ਉਸ ਦੀ ਤਰਜ਼ ਤੇ ਅਸੀਂ ਸਾਢੇ ਚਾਰ ਸੌ ਰੁਪਏ ਜਿਹੜਾ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਗੰਨੇ ਦਾ ਜਿਹੜਾ ਰੇਟ ਦਿੱਤਾ ਜਾਵੇ ਤੇ ਜਲਦੀ ਤੋਂ ਜਲਦੀ ਮਿੱਲਾਂ।
ਜੀ, ਕੀ ਨਾਂ ਜੀ?
ਮੈਂ ਕਸ਼ਮੀਰ ਸਿੰਘ ਤੁਗਲਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਪ੍ਰਸਤ।
ਅੱਜ ਇਹ ਇਕੱਤਰਤਾ ਕੀਤੀ ਆ, ਕੀ ਮਕਸਦ ਆ?
ਮਕਸਦ ਇਹ ਹੈ ਜੀ, ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਇਕਾਹਠ ਰੁਪਈਏ ਬਕਾਇਆ ਵਾ ਇੱਕ ਤੇ ਉਹ ਦੇ ਦੇ ਸਾਨੂੰ, ਕਿਉਂਕਿ ਸਾਨੂੰ ਤੇਈ ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀ, ਜਿੰਨੇ ਕਿਸਾਨ ਆ ਉਹਦੇ ਵਿੱਚ ਵਾ, ਤੇ ਹੁਣ ਤੁਹਾਡੇ ਹਿਸਾਬ ਨਾਲ ਹੁਣ ਹੁਣ ਫਿਰ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਨਾ ਤਾਂ ਕੋਈ ਮੁਆਵਜ਼ਾ ਦਿੱਤਾ ਇਹਨਾਂ ਨੇ। ਕਹਿੰਦੇ ਵੀਹ ਹਜ਼ਾਰ ਰੁਪਈਆ ਦੇਵਾਂਗੇ, ਇੱਕ ਰੁਪਈਆ ਨਹੀਂ ਅਜੇ ਤੱਕ ਮਿਲਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਜਿਹੜੇ ਸਾਡੇ ਆਪਣੇ ਪੈਸੇ ਆ ਉਹ ਵੀ ਨਹੀਂ ਦੇਣ ਡਏ, ਜਿਹੜੇ ਸਾਡੇ ਇਕਾਹਠ ਰੁਪਈਏ ਰਹਿੰਦੇ ਆ ਉਹ ਵੀ ਅਸੀਂ ਧਰਨੇ ਲਾ ਲਾ ਅੱਕ ਗਏ ਆ। ਸਾਡੀ ਇਹੋ ਬੇਨਤੀ ਆ ਕਿ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ, ਨਹੀਂ ਤੇ ਮਜਬੂਰਨ ਹੋ ਕੇ ਅਸੀਂ ਫਿਰ ਜੋ ਸਾਡੇ ਕੋਲ ਹੋਊਗਾ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ।
ਤੇ ਅੱਜ ਇਹ ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਇਹ ਇਕੱਤਰਤਾ ਕੀਤੀ ਗਈ?
ਵੇਖੋ, ਅਹ, ਗੰਨੇ ਦੀ ਨਾ ਇੱਕ ਇਕਾਹਠ ਰੁਪਏ ਦੀ ਪੇਮੈਂਟ ਆ, ਜਿਹੜੀ ਬਕਾਇਆ ਰਹਿਣ ਡਈ ਆ ਸਰਕਾਰ ਵੱਲ, ਉਹਦੇ ਵਾਸਤੇ ਅਸੀਂ ਦੋ ਤਿੰਨ ਮਹੀਨੇ ਅੱਗੇ ਵੀ ਬੜੀ ਜਦੋਜਹਿਦ ਕੀਤੀ ਤੇ ਇਹ ਇੱਕ ਸੌ ਤੇਤੀ ਕਰੋੜ ਤੋਂ ਸਿਰਫ ਪੰਜਾਹ ਕਰੋੜ ਸਰਕਾਰ ਨੇ ਦਿੱਤਾ, ਤਿਰਾਸੀ ਕਰੋੜ ਅਜੇ ਲੈਣ ਵਾਲਾ। ਕੋਆਪਰੇਟਿਵ ਮਿੱਲਾਂ ਦਾ ਮੇਰਾ ਖਿਆਲ ਜਿਹੜਾ ਪੂਰਾ ਪੂਰਾ ਬਕਾਇਆ ਉਹ ਨੱਬੇ ਪਚਾਨਵੇਂ ਕਰੋੜ ਰੁਪਈਆ ਉਹ ਆ, ਉਹ ਵੀ ਸਰਕਾਰ ਵੱਲ ਖੜਾ ਵਾ ਕਿਸਾਨਾਂ ਦਾ, ਉਹ ਵੀ ਨਹੀਂ ਦਿੱਤਾ। ਆਉਣ ਵਾਲੀ ਫਸਲ ਜਿਹੜੀ ਬਿਲਕੁਲ ਤਿਆਰ ਆ, ਮਿੱਲਾਂ ਜਿਹੜੀਆਂ ਚੱਲਣ ਦੇ ਬਿਲਕੁਲ ਤਿਆਰੀ 'ਚ ਆ। ਅਸੀਂ ਐਰਕਾ ਸਰਕਾਰ ਨੂੰ ਫਿਰ ਬੜੀ ਵਾਰੀ ਅਪੀਲ ਕੀਤੀ ਵੀ ਐਰਕਾ ਦਰਿਆਵਾਂ ਨੇ ਬਹੁਤ ਧੱਕਾ ਮਾਰਿਆ ਵਾ ਤੇ ਜਿਹੜੇ ਕਮਾਦ ਕੋਈ ਮਾੜੇ ਮੋਟੇ ਬਚੇ ਆ, ਸਾਡੀਆਂ ਮਿੱਲਾਂ ਜਿਹੜੀਆਂ ਇਹਨਾਂ ਨੂੰ ਗੇਤੀਆਂ ਚਲਾਓ। ਘੱਟੋ ਘੱਟ ਜਿਹੜਾ ਨਵੰਬਰ ਦਾ ਮਹੀਨਾ, ਇਹਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਦੇ ਵਿੱਚ ਪੰਦਰਾਂ ਨਵੰਬਰ ਤੱਕ ਮਿੱਲਾਂ ਸਾਰੀਆਂ ਚੱਲ ਜਾਣੀਆਂ ਚਾਹੀਦੀਆਂ। ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਹਰਿਆਣਾ ਸਰਕਾਰ ਨੇ ਰੇਟ ਵਧਾ ਕੇ ਨੋਟੀਫਿਕੇਸ਼ਨ ਜਾਰੀ ਕਰਤਾ ਮਿੱਲਾਂ ਚਲਾਉਣ ਵਾਸਤੇ। ਪੰਜਾਬ ਸਰਕਾਰ ਨੇ ਨਾ ਤੇ ਪਿਛਲਾ ਬਕਾਇਆ ਤੇ ਨਾ ਅਗਲੇ ਸੀਜ਼ਨ ਜਿਹੜਾ ਹੁਣ ਸੀਜ਼ਨ ਚੱਲਣਾ ਸਾਡਾ, ਉਹਦੇ ਸੰਬੰਧ ਵਿੱਚ ਨਾ ਕੋਈ ਰੇਟ ਐਲਾਨ ਕੀਤਾ, ਨਾ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਮਿੱਲਾਂ ਨੂੰ ਨੋਟੀਫਿਕੇਸ਼ਨ ਜਾਰੀ ਕਰੋ, ਰੇਟ ਐਲਾਨ ਕਰਕੇ ਵੀ ਆਹ ਰੇਟ ਜਿਹੜਾ ਅਗਲਾ ਦਵਾਂਗੇ। ਇਹਦੇ ਸੰਬੰਧ ਵਿੱਚ ਅੱਜ ਸਾਰੀਆਂ ਜਿਹੜੀਆਂ ਹੋਰ ਵੀ ਮੇਰੀਆਂ ਜਥੇਬੰਦੀਆਂ ਨਾਲ ਗੱਲ ਹੋਈ, ਉਗਰਾਹਾਂ ਵਾਲੇ ਵੀ ਵੀਰਾਂ ਨਾਲ ਵੀ ਗੱਲ ਹੋਈ ਆ, ਸਾਰਿਆਂ ਨਾਲ ਗੱਲ ਹੋਈ। ਉਹ ਕਹਿੰਦੇ ਵੀ ਤੁਸੀਂ ਕਰ ਲਓ ਗੱਲ, ਜੇ ਸਰਕਾਰ ਨੇ ਸਾਡੀ ਦੋ ਚਾਰ ਦਿਨਾਂ 'ਚ ਕੋਈ ਨਾ ਗੱਲ ਸੁਣੀ, ਫਿਰ ਸਾਨੂੰ ਹਾਰ ਕੇ ਫਿਰ ਸੜਕਾਂ ਤੇ ਜਾਣਾ ਪਊਗਾ। ਫਿਰ ਜਦੋਂ ਅਸੀਂ ਸੜਕਾਂ ਤੇ ਜਾਂਦੇ, ਫਿਰ ਸਰਕਾਰ ਕਹਿੰਦੀ ਵੀ ਤੁਸੀਂ ਜਗ੍ਹਾ ਲੱਭ ਲੈਂਦੇ, ਵਜ੍ਹਾ ਤੇ ਤੁਹਾਡੇ ਕੋਲ ਹੁੰਦੀ ਨਹੀਂ ਕੋਈ। ਪਰ ਅਸੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਡਾ ਜੀ ਨਹੀਂ ਕਰਦਾ, ਕਿਉਂਕਿ ਅੱਗੇ ਵੀ ਅਸੀਂ ਪੰਜ ਦਿਨ ਪਿੱਛੇ ਬਟਾਲਾ ਚੌਂਕ 'ਚ, ਫਿਰ ਸ਼ਹਿਰੀ ਐਮਐਲਏ ਸ਼ੈਰੀ ਕਲਸੇ ਦੇ ਬੂਹੇ ਅਗਾੜੀ ਤਿੰਨ ਦਿਨ ਰਹੇ, ਫਿਰ ਚੌਂਕ ਹਾਈਵੇ ਡੱਕਿਆ ਦੋ ਦਿਨ, ਫੇਰ ਜਾ ਕੇ ਪੰਜਾਹ ਕਰੋੜ ਰੁਪਇਆ ਲਿਆ ਇਹਨਾਂ ਕੋਲ। ਮਤਲਬ ਹਰ ਕੰਮ ਲੜ ਕੇ ਹੀ ਕਰਨਾ ਹੁੰਦਾ। ਫਿਰ ਇਹ ਜਦੋਂ ਕਦੋਂ ਦਾ ਸ਼ੁਰੂ ਕੀਤਾ, ਹੁਣ ਅਸੀਂ ਦੋਹਰੇ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਵੀ ਤੁਹਾਡੀ ਜ਼ਿਮਨੀ ਚੋਣ ਚੱਲਣ ਡਈ ਆ ਤਰਨਤਾਰਨ, ਪਰ ਅਸੀਂ ਸ਼ਾਂਤ ਆ, ਅਜੇ ਅਸੀਂ ਕਿਸੇ ਨੂੰ ਛੇੜਨ ਨਹੀਂ ਗਏ ਵੀ ਇਹਨਾਂ ਨੂੰ ਵੋਟਾਂ ਨਾ ਪਾਓ, ਇਹ ਕਿਸਾਨਾਂ ਨੂੰ ਖਰਾਬ ਕਰਨ ਡਏ ਆ। ਪਰ ਸਾਨੂੰ ਨਾ ਖਰਾਬ ਕੀਤਾ ਜਾਵੇ। ਇਹ ਤੁਰੰਤ ਜਿਹੜਾ ਵਾ ਗੰਨੇ ਦਾ ਬਕਾਇਆ ਜਿਹੜਾ ਰਹਿੰਦਾ, ਇਹ ਸਾਰਾ ਰਿਲੀਜ਼ ਕਰਨਾ ਚਾਹੀਦਾ ਤੇ ਆਉਣ ਵਾਲਾ ਜਿਹੜਾ ਗੰਨੇ ਦਾ ਰੇਟ ਆ, ਇਹ ਐਲਾਨ ਕਰਕੇ ਤੇ ਇਹਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਕਰਨਾ ਚਾਹੀਦਾ, ਕਿਉਂਕਿ ਅਸੀਂ ਮਿੱਲਾਂ ਦੇ ਦੁਆਲੇ ਹੋ ਕੇ ਪ੍ਰਾਈਵੇਟ ਮਿੱਲਾਂ ਜਿੰਨੀਆਂ ਵੀ ਆ, ਪੰਦਰਾਂ ਤਰੀਕ ਦੇ ਲਾਗੇ ਲਾਗੇ ਪੰਦਰਾਂ ਨਵੰਬਰ ਤੇ ਅਸੀਂ ਮਿੱਲਾਂ ਚਾਲੂ ਕਰਾ ਸਕੀਏ। ਇਸ ਸੰਬੰਧ ਵਿੱਚ ਅੱਜ ਸਾਰੇ ਇਕੱਠੇ ਹੋਏ।